ਹੁਣ ਪਤਾ ਕਿੱਥੇ ਬੈਠਿਆ ਮੈਂ?
ਕਿੱਥੇ ਬੈਠੇ ਹੋ ਜੀ?
ਭਗਵੰਤ ਮਾਨ ਦੀ ਕੋਠੀ 'ਚ ਬੈਠਿਆ।
ਤੁਸੀਂ ਜੀ?
ਹਾਂ, ਉਹਨਾਂ ਦੇ ਗੁੜੀਆ ਹੋਈ ਹੈਗੀ, ਉਹਨਾਂ ਦੀ ਗੁੜੀਆ ਨੂੰ 100 ਰੁਪਿਆ ਦੇਣ ਗਿਆ ਹੋਇਆ ਮੈਂ ਇਸ ਟਾਈਮ।
ਅੱਛਾ ਜੀ, ਅੱਛਾ।
ਆਹ ਦੇਖ ਲੈ, ਭਗਵੰਤ ਮਾਨ ਸਾਹਿਬ ਆਪ ਕੀ ਵੀ ਪਾ ਰਹੇ ਨੇ ਮੂੰਹ 'ਚ। ਸਰ ਪਾਇਓ।
ਹਾਏ ਲੈ, ਕਿਆ ਬਾਤ ਹੈ ਨਾ ਜੀ, ਚੜਾਈ ਹੈ।
ਨਾ ਨਾ, ਕਾਲੇ ਅੰਗੂਰ ਰਹਿਣ ਦੋ ਸਰ। <laughs> ਨਹੀਂ ਨਹੀਂ ਮਾਨ ਸਾਹਿਬ, <laughs> ਕੀ ਗੱਲਾਂ ਕਰਦੇ ਹੋ ਹੈਂ?
ਕੀ ਹੋ ਗਿਆ ਜੀ?
ਵੱਡਾ ਅਹੁਦਾ ਦੇਣ ਨੂੰ ਫਿਰਦੇ ਨੇ।
ਤੁਹਾਨੂੰ ਜੀ?
ਹਾਂ, ਕਹਿੰਦੇ ਤੁਹਾਨੂੰ ਸਾਰਾ, ਕਹਿੰਦੇ ਉਹਦਾ ਯਾਨੀ ਕਿ ਜਿਹੜੀਆਂ ਖੇਡਾਂ ਨੇਗੀਆਂ, ਕਹਿੰਦੇ ਵੀ ਇਹ ਨੌਕਰੀ ਛੱਡ ਕੇ ਤੁਹਾਨੂੰ ਖੇਡਾਂ ਦਾ ਵੱਡਾ ਪ੍ਰਧਾਨ ਮੰਤਰੀ ਬਣਾ ਦਿੰਦੇ ਆ।
ਹਾਂਜੀ। ਅੱਛਾ ਜੀ।
ਹਾਂ, ਪ੍ਰਧਾਨ ਮੰਤਰੀ ਤਾਂ ਨਹੀਂ, ਵੈਸੇ ਮੁੱਖ ਮੰਤਰੀ ਹੁੰਦਾ ਇਹ।
ਹਾਂਜੀ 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 ਹਾਂਜੀ।
ਇਹ ਮੈਨੂੰ ਲੱਗਦਾ ਮੁੱਖ ਮੰਤਰੀ ਵੀ ਨਹੀਂ, ਇਹ ਮੁੱਖ ਮੰਤਰੀ ਕਿਵੇਂ ਹੁੰਦਾ ਮਾਨ ਸਾਹਿਬ? ਉਹ ਫੇਰ ਗੱਲ ਕਰਾਂਗੇ ਜੀ। ਕਾਲਾ ਅੰਗੂਰ ਪਾ ਲਓ। ਦੇਖੋ ਇਹ ਕੀ ਗੱਲਾਂ ਕਰਨਗੇ ਯਾਰ, ਹੈਂ?
ਅੱਛਾ ਜੀ। ਹਾਂ, ਇਹ ਤਾਂ ਗੱਲ ਠੀਕ ਆ ਜੀ, ਫਿਰ ਤਾਂ ਚੜਾਈ ਵਧੀਆ ਜੀ, ਫਿਰ ਤਾਂ ਕੀ ਲਹਾਊਗਾ ਹਨਾ ਜੀ ਤੁਹਾਨੂੰ ਪੋਸਟ ਤੋਂ।
ਕਰ ਲੈਣ ਦੇ, ਜਿੱਥੇ ਫਿਰਦੇ ਨੇ, ਇਹਨਾਂ ਨੇ ਪੈਸਾ ਖਰਾਬ ਕਰਨਾ, ਕਰ ਲੈਣ ਦੇ। ਹਾਂ ਹਾਂ,
ਅੱਛਾ ਜੀ। ਨਾ ਉਹ ਤਾਂ ਤੁਹਾਨੂੰ ਵਧੀਆ ਕਹਿੰਦੇ ਸੀ, ਕਹਿੰਦਾ ਉਹਨੂੰ ਮਾਸਟਰ ਨੂੰ ਆਪਣੀ ਨੌਕਰੀ ਦਾ ਹੰਕਾਰ ਹੋ ਰਿਹਾ ਹੈਗਾ।
ਚਲ ਠੀਕ ਹੈ, ਕੋਈ ਨਾ, ਨਾ ਮਾਰੀ ਜਾਂਦੇ ਪਏ। ਮੈਂ ਮਾਨ ਸਾਹਿਬ ਹਜੇ ਨਹੀਂ ਕੌਫੀ ਪੀਣੀ। ਹਾਂ, ਅੰਦਰ ਹੀ ਨੇ ਮੈਡਮ? ਨਾ ਨਾ, ਮੈਂ ਤਾਂ ਪੈਸੇ ਦੇ ਕੇ ਚਲੇ ਜਾਣਾ। ਹਾਂ ਜੀ, ਹਾਂ ਜੀ, ਠੀਕ।
ਅੱਛਾ, ਸ਼ਗਨ ਦੇਣ ਆਏ ਹੋਏ ਹੋ ਜੀ।
ਹਾਂ ਹਾਂ, ਬਾਹਲੀ ਹਿੰਟ ਕਰੀ ਜਾਂਦੇ ਨੇ, ਕਹਿੰਦੇ ਅੱਜ ਰਹੀਂ।
ਠੀਕ ਹੈ ਜੀ।
ਕਿੰਨੇ ਪੈਸੇ ਹੋ ਗਏ ਡਾਕਟਰ ਸਾਹਿਬ ਆਪਣੇ?
ਆਪਣਾ ਤਾਂ ਇਹੀ ਹੈ, 700 ਰੁਪਿਆ ਹੋਇਆ ਆਪਣਾ ਤਾਂ।
700 ਨੂੰ ਗੀਜ਼ਰ ਲੈਤਾ ਤੇਥੋਂ।
ਕਿਉਂ, ਕੰਮ ਨਹੀਂ ਕਰਿਆ ਹੋਇਆ ਤੇਰਾ?
ਕੀ ਕੰਮ ਕਰਿਆ?
ਪਾਈਪਾਂ ਨਹੀਂ ਲਾਈਆਂ ਤੇਰੇ, ਸਪਰੇਅ ਨਹੀਂ ਕੱਢੀ ਤੇਰੀ?
ਭੈਣ ਦੀ ਸਪਰੇਅ ਕੱਢਣ ਨੂੰ ਬੜਾ ਬੇਅੰਤ ਡਾਕਟਰ ਆ ਤੂੰ, ਬੁਖਾਰ ਤਾਂ ਤੇਥੋਂ ਲੈਂਦਾ ਨਹੀਂ।
ਕੋਈ ਨਾ ਪੁੱਤ, ਜਦੋਂ ਲੱਗੀਆਂ ਨਾ ਟੱਟੀਆਂ, ਮੁੱਕਿਆ ਤੇਰਾ ਪਾਣੀ, ਮੇਰੇ ਲਈ ਵੀ ਆਏਗਾ।
700 ਹੋ ਗਿਆ। ਉਹ ਕੋਈ ਨਹੀਂ ਮੁੱਕਦਾ ਪਾਣੀ ਪੂਣੀ, ਸੱਕ ਬਣਾ ਕੇ ਤਿਆਰ ਕੀਤੀ ਹੋਈ ਆ, ਐ ਕਿਵੇਂ ਮੁੱਕ ਜੂ ਪਾਣੀ? ਤੂੰ ਆ ਜਿਹੜੇ 60-70 ਰੁਪਏ ਲਿਖਣੇ ਨੇ, ਆਪਦਾ ਕਰ ਲੈ ਜਿਹੜਾ ਕੁਛ ਕਰਨਾ ਹੈ।
ਹੁਣ 70 ਰੁਪਏ ਵੀ ਲਿਖਿਆ ਕੇ ਜਾਏਗਾ, ਇਹ ਤਾਂ ਦੇ ਜਾ ਮੈਨੂੰ ਲੱਗਦਾ।
ਉਹ ਮੈਂ ਤਾਂ 6ਵੇਂ ਮਹੀਨੇ ਦੇਊਂਗਾ, ਤਨਖਾਹ ਆਉਂਦੀ ਆ ਭੈਣ ਦੀ ਹਜੇ ਲੈਣੇ ਆਉਂਦਾ।
ਮੇਰੇ ਸਾਲੇ ਦੀ ਭੂਰੇ ਕੀ ਲਾਲ ਕਾਹਨੂੰ ਸੁਧਰ ਸਕਦੀ ਐ। ਹੁਣ ਫੇਰ ਆ ਗਿਆ।
ਡਾਕਟਰ ਜੀ, ਉਹ ਹਾਜਮੁੱਲਾ ਹੈਗਾ ਜੀ ਸਾਡਾ?
ਹਾਂ,
ਕਾਲੂ ਲੜੂ ਵੀ ਪਾਪਾ ਡਾਕਟਰ ਦੇ ਗਿਆ ਸੀਗਾ, ਹਾਜਮੁੱਲਾ ਦਿਓ।
ਮੇਰਾ ਬੀਪੀ ਨਾ ਵਧਾ, ਅੱਖਾਂ ਮੂਹਰੋਂ ਪਰਾਂ ਹੋ ਜਾ, ਜਾ ਭੱਜ ਜਾ, ਭੱਜ ਜਾ ਮੇਰਾ ਵੀਰ, ਜਾ ਵਗ ਜਾ।
ਦੇ ਦੇ।
ਮੈਂ ਦੇਵਾਂ ਤੈਨੂੰ?
ਕੋਈ ਨਾ ਮੇਰੇ ਆ ਸਾਲਿਆ ਕੋਈ।
ਸਾਲਾ ਮੇਰੇ ਨਾਲੋਂ ਵੱਧ ਤਾਂ ਇਹ ਕਮਾ ਜਾਂਦਾ। 15 ਮਿੰਟਾਂ 'ਚ ਸਾਲੇ ਨੇ 1.75 ਲੱਖ ਰੁਪਈਆ ਵੜਤਾ।
ਤਾਂ ਗਾਹਾਂ ਨੂੰ ਸੀਰੀ ਕਿਸੇ ਨੇ ਤੈਨੂੰ ਰੱਖਣਾ ਹੈ, ਨਾ ਕਿਸੇ ਨੇ ਮੇਰੇ ਨਾਲ ਰਹਿਣਾ। ਤੂੰ ਮੇਰੇ ਨਾਲ ਬਾਈ ਬਣ ਕੇ ਅੰਦਰ ਬਾਹਰ ਚੁੱਪ ਗੜੁੱਪ ਚ ਨਿਬੇੜ ਲੈ, ਜਿੰਨੇ ਚ ਮਾੜਾ ਮੋਟਾ ਤੇਰਾ ਖਰਚਾ ਪਾਣੀ ਹੋਇਆ ਮੈਂ ਤੇ ਨਾਲ ਡਾਕਟਰ ਨੂੰ ਭਾਈ 10-20 ਹਜ਼ਾਰ ਰੁਪਈਆ।
ਲੈ 10-20 ਹਜ਼ਾਰ ਕਿੱਥੇ ਚਾਚਾ? ਮੈਂ ਹਿਸਾਬ ਲਾਇਆਗਾ ਕਾਪੀ ਤੇ, 70,000 ਤਾਂ ਇਹਦਾ ਬਣਦਾ ਮੇਰੇ ਹਿਸਾਬ ਨਾਲ। ਮੇਰੇ ਤਾਂ ਜਾਊਗਾ 2 ਲੱਖ ਚ। ਕੰਮ ਤੋਂ ਮੈਂ ਬਹਿ ਗਿਆ ਘਰੇ, ਮੇਰੇ ਜਵਾਕ ਨਿੱਕੇ ਨਿੱਕੇ ਨੇ, ਮੇਰੀ ਘਰ ਵਾਲੀ ਘਰੇ ਬਹਿ ਗਈ ਵਿਚਾਰੀ, ਉਹ ਫੈਕਟਰੀ 'ਚ ਲੱਗੀ ਹੋਈ ਸੀ। ਸਾਡਾ ਤਾਂ ਘਰ ਪੱਟਿਆ ਗਿਆ ਚਾਚਾ।
2 ਲੱਖ ਮੇਰੇ 2 ਲੱਖ ਕਿੱਥੋਂ ਲਿਆਵਾਂ ਹੁਣ? 2 ਲੱਖ ਤੈਨੂੰ ਪਤਾ ਪਹਿਲਾਂ ਮੈਂ ਠੇਕੇ ਦੇ ਮਹਾ ਦੇ ਕੇ ਆਇਆ ਹੈ। ਬਾਈ ਬਣ ਕੇ ਯਾਰ ਤੂੰ ਤੂੰ ਔਖਾ ਸੌਖਾ ਤੇ ਮੈਂ ਲੱਖ ਰੁਪਏ ਜਿਵੇਂ ਮਰਜ਼ੀ ਦੇਵਾਂ, ਤੇਰੀ ਚਾਚੀ ਦੇ ਜਿਹੇ ਟੂਮਾ ਟਾਮਾ ਗਹਿਣੇ ਧਰ ਕੇ ਦੇਵਾਂ, ਤੈਨੂੰ ਦੇ ਦਾਂਗਾ ਮੈਂ। ਹੈਂ, ਆ ਪੁਲਿਸ ਪਲਸ ਵਾਲਾ ਕੰਮ ਨਾ ਕਰ ਭਾਈ ਬਣ ਕੇ।
ਚਾਚਾ ਲੱਖ ਲੁੱਖ ਚ ਕਿੱਥੇ ਚਾਚਾ, ਲੱਖ ਚ ਨਹੀਂ, 70,000 ਦਾ ਡਾਕਟਰ ਦੀ ਬਣ ਜੂ ਚਾਚਾ, ਮੇਰੀ ਘਰ ਵਾਲੀ ਰਹਿ ਜੂ, ਇਹਦਾ 2 ਲੱਖ ਰੁਪਈਆ।
ਚਲੋ 5-10 ਹਜ਼ਾਰ ਰੁਪਏ ਤੇ ਹੋਰ ਦੇ ਦਿੰਨੇ ਆ।
ਨਾ ਨਾ ਚਾਚਾ, ਮੈਂ ਬਚਦੀ ਨਹੀਂ ਚਾਚਾ, ਪੈਸੇ ਦਾ ਮੈਂ ਕੀ ਕਰੂੰ, ਮੈਂ ਬਚਦੀ ਨਹੀਂ ਮੇਰੇ ਹਿਸਾਬ ਨਾਲ।
ਐਦੂ ਵੱਧ ਭਾਈ ਬਦੇ ਬੂਟੇ ਮੈਂ ਦੇ ਨਹੀਂ ਸਕਦਾ ਹੈਗਾ, ਤੂੰ ਫਿਰ ਜਿਵੇਂ ਮਰਜ਼ੀ ਕਰ ਲੈ। ਹੈਂ
ਚਾ ਕੋਈ ਨਾ ਚਾਚਾ, ਉਹ ਤਾਂ ਥਾਣੇ ਵਾਲੇ ਆਉਂਦੇ ਨੇ, ਰਿਪੋਰਟ ਲਿਖ ਕੇ ਲੈ ਜਾਣਗੇ, ਉੱਤੇ ਭੇਜਣਗੇ ਉਹ CM ਤੇ।
ਵੇ ਬੁੱਟੇ, ਤੂੰ ਐ ਕਾਹਨੂੰ ਕਰਦਾ?
ਹੈਂ?
ਨਿਪਟ ਲੈ ਤੇਰੇ ਚਾਚੇ ਨਾਲ, ਮਾੜਾ ਮੋਟਾ ਇੱਧਰ ਉੱਧਰ ਕਰ ਲੈ।
ਹੈਂ, ਦੇਖ ਲੈ ਮੈਂ ਜੇ ਕਿੰਨਾ ਕਰਦਾ ਸੀ, ਆਹ ਪਿਆ ਲਿਆ ਦੇਖ ਲੈ ਇੱਥੇ।
ਹੋਰ ਬੁੱਟੇ, ਮੇਰੇ ਕੋਲ ਜਿੰਨੀਆਂ ਵੀ ਟੂਮਾਂ ਸਾਰੀਆਂ ਵੇਚ ਕੇ ਦੇ ਦਾਂਗੇ ਤੈਨੂੰ, ਤੂੰ ਫਿਕਰ
ਕਾਹਨੂੰ
ਹੈਂ,
ਨਾ ਕਰ।
2 ਲੱਖ ਚ, 2 ਲੱਖ ਚ ਦੇਖ ਲੈਣਾ ਗਾ, 2 ਲੱਖ ਉਹ ਕਰ ਲੈ।
ਉਹ ਦੋ ਕਿੱਥੇ ਹੋਊਗਾ ਪਤੰਦਰਾ ਯਾਰ, ਕਿ ਕਾਹਦੇ ਦੋ ਕਿਵੇਂ ਦੇ ਦੂੰਗਾ ਤੈਨੂੰ? ਤਾਂ ਆਪਣੇ ਤੈਨੂੰ ਪਤਾ ਯਾਰ, ਤੈਨੂੰ ਸਾਰੀ ਮੇਰੀ ਕਬੀਲਦਾਰੀ ਦਾ ਪਤਾ ਬੂਟੇ ਯਾਰ।
ਵੇ ਸਾਨੂੰ ਤਾਂ ਪਹਿਲਾਂ ਹੀ
ਚਾਚਾ ਮੇਰੀਆਂ ਦਵਾਈਆਂ ਆਉਣਗੀਆਂ, ਮੈਂ ਕਿਹੜਾ ਹੁਣ ਠੀਕ ਹੋ ਜਾਊਗਾ, ਮੈਂ ਤਾਂ ਸਾਲ ਨਹੀਂ ਉੱਠਦਾ ਮੰਜੇ ਤੋਂ।
ਓਏ ਸਾਰਾ ਠੀਕ ਹੋ ਜਾਏਗਾ, ਭੱਜਾ ਫਿਰੇਗਾ।
ਕਾਹਨੂੰ ਭੱਜਿਆ ਫਿਰੂ ਚਾਚਾ, ਮੈਨੂੰ ਦਿਖ ਹੀ ਜਾਂਦਾ ਮੈਨੂੰ, ਮੇਰਾ ਵਿਆਹ ਮਾ ਤੈਨੂੰ।
ਭਾਈ ਸਪਰੇਅ ਤੈਨੂੰ ਫਿਰ ਮੈਂ ਭੇਜਤੀ ਯਾਰ।
ਚਾਚਾ ਪੀਤੀ ਤਾਂ ਮੈਂ ਤੁਹਾਡੇ ਘਰ, ਚਾਚਾ ਬੋਲੋ ਨਾ ਮੇਰੇ ਨਾਲ, ਬਸ ਬਾਹਲਾ ਮੇਰੇ ਲਵੇ ਜੀ ਨਾ ਲੱਗੋ।
ਵੇ ਬੁੱਟੇ, ਤੈਨੂੰ ਪਤਾ ਹੀ ਆ ਖੇਤ ਚੋਂ ਸਾਨੂੰ ਕਿੰਨਾ ਕੁ ਬਚਦਾ, ਜਿੰਨਾ ਬਚਦਾ ਸਾਰਾ ਦੇ ਦਾਂਗੇ ਤੈਨੂੰ, ਤੂੰ ਫਿਕਰ ਨਾ ਕਰ।
ਚਾਚਾ ਸਾਡੇ ਕਿਹੜਾ ਟਰੱਕ ਚੱਲਦੇ ਨੇ, ਅਸੀਂ ਤਾਂ ਆਪ ਕੰਮ ਕਰਕੇ ਉਹ ਕਰਦੇ ਆ। ਮੇਰੇ ਤਾਂ ਅੰਦਰ ਵੱਢਿਆ ਪਿਆ ਨਾਲ।
ਚੱਲ ਬੂਟੇ ਯਾਰ, ਮੈਂ ਤੈਨੂੰ ਜਿਵੇਂ ਮਰਜ਼ੀ ਦੇਵਾਂ, 1.5 ਲੱਖ ਰੁਪਏ ਤੈਨੂੰ ਹੱਥ ਨਹੀਂ ਦੇ ਦੂੰਗਾ, ਭਾਈ ਬਣ ਕੇ ਤੂੰ ਨਿਬੇੜ ਕੰਮ।
ਨਾ ਚਾਚਾ, 2 ਲੱਖ ਰੁਪਈਆ ਲੱਗੂਗਾ ਇਹ ਤਾਂ।
ਹੈਂ,
ਵੇ ਬੁੱਟੇ, ਹੱਥ ਬਣਾ ਲਾ, ਮੰਨ ਜਾ ਹੁਣ ਤਾਂ।
ਚੱਲ ਚਾਚੀ, ਜਿਵੇਂ ਤੂੰ ਤੇਰੇ ਪਿਆਰ ਕਰਕੇ ਕਹਿਣਾ ਇੱਕ ਅੱਸੀ ਤੇ ਆ ਬਸ, ਇੱਕ ਅੱਸੀ ਤੋਂ ਘੱਟ ਤਾਂ ਹੁੰਦਾ ਨਹੀਂ। ਮੈਂ ਘਰੇ ਬਹਿ ਜੂ, ਮੇਰੇ ਘਰ ਵਾਲੀ ਬਹਿ ਜੂ, ਸਾਡਾ ਤਾਂ ਖਰਚੋ ਖਰਚਾ, ਸਾਡਾ ਤਾਂ ਘਰ ਪੱਟਿਆ ਗਿਆ ਸਾਡਾ।
ਚੱਲ ਕੋਈ ਨਾ ਯਾਰ, ਦੇ ਦਾਂਗੇ ਯਾਰ, ਜਿਵੇਂ ਮਰਜ਼ੀ ਦੇਈਏ ਭਾਈ ਤੈਨੂੰ ਦੇਵਾਂਗੇ।
ਵੇ ਚੱਲ ਤੂੰ ਰੋ ਨਾ ਹੁਣ।
ਹੈਂ, ਹੱਥ ਨੇ ਤੈਨੂੰ ਪਹੁੰਚਦੇ ਕਰ ਦਾਂਗੇ ਤੇਰੇ ਘਰੇ ਪੈਸੇ।
ਹਾਂ
ਹੈਂ, ਹੁਣ ਆਹ ਥਾਣੇ ਠੂਣੇ ਵਾਲਾ ਕੰਮ ਕਰਦੀ ਕਿਤੇ।
ਚੱਲ ਉਹਨਾਂ ਨੂੰ ਡਾਕਟਰ ਜੀ, ਉਹ ਥਾਣੇ ਵਾਲਿਆਂ ਨੂੰ ਫਿਰ ਜਵਾਬ ਦੇ ਦਿਓ ਜੀ, ਕੱਲੀ ਕਾਰਬਨ ਡਾਈਆਕਸਾਈਡ ਲਾ ਦਿਓ ਬਸ ਮੇਰੇ।
ਆ ਜਾ।
ਆਏ ਚੰਗਾ।
ਚੱਲ ਖਿਆਲ ਰੱਖੀ ਬੁੱਟੇ ਆਪਣਾ। ਅੱਛਾ, ਅਸੀਂ ਆਏ ਪੈਸੇ ਲੈ ਕੇ।
ਆਪਾਂ ਤੁਹਾਡੇ ਸਬਜੈਕਟ ਤੋਂ ਹਟ ਕੇ ਗੱਲ ਕਰਦੇ ਹਾਂ।
ਹਾਂਜੀ।
ਆਪਣਾ ਜਿਹੜਾ ਰਾਸ਼ਟਰੀ ਪੰਛੀ ਆ, ਉਹਦਾ ਨਾਂ ਕੀ ਆ?
ਅੱਛਾ, ਜਨਰਲ ਨੌਲੇਜ ਜੀ।
ਜਨਰਲ ਨੌਲੇਜ।
ਹਾਂਜੀ, ਅੱਛਾ, ਰਾਸ਼ਟਰੀ ਪੰਛੀ ਜੀ।
ਰਾਸ਼ਟਰੀ ਪੰਛੀ ਕਿਹੜਾ?
ਰਾਸ਼ਟਰੀ ਪੰਛੀ ਜੀ ਆਪਣਾ ਪੰਛੀਆਂ ਦੇ ਵਿੱਚੋਂ ਆ ਗਿਆ, ਇਹ ਉਹ ਹੈ ਜੀ, ਇੱਕ ਸੱਪ ਹੈ ਜੀ, ਕੋਬਰਾ।
ਸੱਪ,
ਹਾਂ ਜੀ ਹਾਂ, ਗਊ ਦੀ ਪੈੜ ਵਾਲਾ ਜੀ, ਗਊ ਦੀ ਪੈੜ ਵਾਲਾ।
ਕੋਬਰਾ। ਓਹੋ, ਦਲਵੀਰ।
ਹਾਂ, ਫਨੀ ਯਾਰ ਜੀ।
ਉਹਨੇ ਆਪਣੀ ਗੱਡੀ ਕਿੱਥੇ ਹੈ?
ਆਪਣੀ ਗੱਡੀ,
ਹਾਂ, ਤੂੰ ਤਾਂ ਪਲਟੀਨੇ ਤੇ ਆਇਆਗਾ।
ਆਪਣੀ ਗੱਡੀ ਲੈ ਗਿਆ ਆਪਣਾ ਸੀਰੀ ਕਾਲਾ।
ਅੱਛਾ,
ਹਾਂ, ਕਹਿੰਦਾ ਮੈਂ ਸਾਲੀਆਂ ਦੇ ਧੱਕ ਪਾ ਕੇ ਆਉਣੀ ਆ, ਮੈਂ ਕਿਹਾ ਪਾਇਆ।
ਓਕੇ।
ਆਦਾ ਮੈਂ ਚੌੜ ਚ ਲਿਆਇਆ ਹੂੰ, ਮੈਂ ਕਿਹਾ ਅੱਜ ਦੇਖ ਲਈਏ ਮੋਟਰਸਾਈਕਲ ਤੇ ਵਿਊ ਕਿੱਦਾਂ ਦਾ।
ਬੁਲਟ ਤੇ ਆ ਜਾਂਦਾ ਫਿਰ।
ਬੋਲਟ ਉਹੀ ਤੇਰੀਆਂ ਗਰੀਬਾਂ ਵਾਲੀਆਂ ਗੱਲਾਂ। ਬੋਲਟ ਤਾਂ ਮੈਂ ਉਹ ਵਿਆਹ ਨਹੀਂ ਹੁੰਦੇ ਜਿਹੜੇ ਕੰਨਿਆਂ ਦੇ ਵਿਆਹ, 107 ਵਿਆਹ, ਉਹਨਾਂ ਨੂੰ ਦੇਤਾ ਤੇ ਇੱਕ ਨੂੰ ਮੈਂ ਕਿਹਾ ਚੱਲ ਇੱਕ ਕਿਸੇ ਕੁੜੀ ਨੂੰ ਦੇ ਦਿੰਦੇ ਆਂਗੇ।
ਹਾਂ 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 ਹਾਂ, ਅੱਛਾ,
ਆਪਣੇ ਲਈ ਤਾਂ ਹਾਰ ਲਿਆ,
ਫਿਰ ਹਾਰਲੇ ਤੇ ਆ ਜਾਂਦਾ।
ਹਾਰਲੇ ਨਾ ਐ ਨਹੀਂ ਕੱਢਦਾ ਮੈਂ ਹਾਰਲੇ, ਹਾਰਲੇ ਦੇ ਦਿਨ ਬੰਨੇ ਹੋਏ ਨੇ ਮੇਰੇ।
ਅੱਛਾ।
ਹਾਂ, ਹਾਰਲੇ, ਜੈਗਵਾਰ ਗੱਡੀ, ਫੋਰਚੂਨਰ ਆ। ਤੇਰੀ ਭੈਣ ਲੈ ਜਾਂਦੀ ਆ।
ਓਕੇ।
ਹਾਂ, ਉਹ ਜਾਂਦੀ ਅੱਜ ਕਿੱਟੀ ਪਾਰਟੀ ਤੇ ਗਈ ਆ ਉਹ। ਚੱਲ ਬਾਹਲੀ ਨਾ ਮੇਰੇ ਨਾਲ ਉਹ ਕਰ, ਮੈਨੂੰ ਅੰਦਰ ਬਿਠਾ।
ਤੇ ਦਲਵੀਰ ਸਿੰਘ ਜੀ।
ਹਾਂਜੀ।
ਤੁਸੀਂ ਬੜਾ ਟਾਈਮ ਦੇ ਲਾਏ ਸੀ, ਪਕੌੜੇ ਖਾ ਲਓ ਸਰ ਪਕੌੜੇ।
ਲੈ ਆਉਣਾ ਜੀ।
ਹੁਣ ਤੁਸੀਂ 6 ਮਹੀਨੇ ਪਕੌੜਿਆਂ ਦੀ ਰੇਹੜੀ ਲਾਇਓ, 6 ਮਹੀਨਿਆਂ ਵਾਸਤੇ ਤੁਹਾਨੂੰ ਸਸਪੈਂਡ ਕੀਤਾ ਜਾ ਰਿਹਾ।
ਸਰ।
ਸਰ, ਮੈਂ ਐ ਨਾ ਕਰੋ ਜੀ, ਮੈਂ ਜਨਾਨੀ ਵਾਲਾ ਜੀ, ਸੱਚ ਮੇਰਾ ਮਤਲਬ ਬੱਚੇ ਵਾਲਾ ਜੀ, ਮੈਂ ਬੱਚੇ ਵਾਲਾ ਜੀ ਮੈਂ।
ਨਾ, ਥੋੜਾ ਟਾਈਮ ਪਹਿਲਾਂ ਤਾਂ ਕਹਿੰਦਾ ਸੀਗਾ ਵੀ ਤੇਰੀ ਜਨਾਨੀ ਨਹੀਂ ਹੈਗੀ, ਤੇਰੇ ਬੱਚੇ ਨਹੀਂ ਹੈਗੇ।
ਹੈਗੇ ਨੇ ਜੀ, ਜਾਣੀ ਕਿ ਗਏ ਹੋਏ ਨੇ ਛੁੱਟੀਆਂ ਮਨਾਉਣ ਜੀ ਉਹ।
ਸਰ, ਐਕਚੁਅਲੀ ਨਾ ਥੋੜਾ ਬਹੁਤ ਦੇਖ ਲਓ ਅਗਰ ਕੁਝ ਹੁੰਦਾ ਹੈਗਾ।
ਨੋ ਨੋ ਮੈਡਮ, ਨੋ। ਪਤਾ ਮੈਡਮ ਦੇਖੋ, ਮੇਰਾ ਕਾਰਜਕਾਲ ਜਿਹੜਾ ਰਿਹਾ, ਮੈਂ ਨਲਾਇਕੀ ਤਾਂ ਕਦੇ ਬਰਦਾਸ਼ਤ ਕੀਤੀ ਨਹੀਂ।
ਬਹੁਤ ਵਧੀਆ ਟੀਚਰ ਨੇ ਜੀ ਸਾਡੇ ਸਕੂਲ ਦੇ।
ਯਾਰ, ਮੇਰੇ ਮੂਹਰੇ ਹੱਥ ਬੰਨ੍ਹਣ ਦੀ ਲੋੜ ਨਹੀਂ, ਪਲੀਜ਼ ਰਿਕੁਐਸਟ ਆ ਮੇਰੀ।
ਸਰ, ਮੈਂ ਵੀ ਤੁਹਾਨੂੰ ਰਿਕੁਐਸਟ ਕਰਦੀ ਹਾਂ, ਜੇ ਕੁਝ ਹੁੰਦਾ ਪਲੀਜ਼।
ਹਾਂ, ਨੋ ਮੈਮ, ਪਲੀਜ਼ ਆ ਸਿਗਨੇਚਰ ਕਰੋ ਇੱਥੇ ਤੁਸੀਂ ਤੇ ਆਰਡਰ ਮੈਂ।
ਸਰ, ਇੱਕ ਵਾਰੀ ਹੋਰ ਸੋਚ ਲਓ।
ਨੋ ਨੋ ਮੈਡਮ, ਨੋ, ਸਿਗਨੇਚਰ ਕਰੋ ਪਲੀਜ਼।
ਦੇਖੋ, ਬਹੁਤ ਵਧੀਆ ਟੀਚਰ ਨੇ।
ਤੁਹਾਨੂੰ ਬਾਹਰ ਨਹੀਂ ਗਏ ਇਹ।
ਸਰ, ਮੇਰੀ ਨਾ ਤਨਖਾਹ ਸਰ, ਮੇਰੇ ਨਾਲ ਅਸੀਂ ਲੋਨ ਦੇਣਾ ਜੀ ਬੈਂਕ ਦਾ ਜੀ।
ਚੁੱਪ ਚੁੱਪ।
ਦੇਣਾ ਲੈਣਾ ਤਾਂ ਚੰਦ ਸੂਰਜ ਨੇ ਵੀ ਹੈ।
ਪੁਸ਼ਪਿੰਦਰ ਸਰ।
ਹਾਂਜੀ।
ਕਰੋ ਮੈਮ, ਸਿਗਨੇਚਰ ਕਰੋ।
ਸਰ।
ਨਾਲੇ ਦਲਬੀਰ ਜੀ ਤੋਂ ਕਰੋ।
ਸਰ, ਸਾਨੂੰ ਕੀ ਨੇ ਕਿ ਸਰ ਮੈਂ ਸਾਰੇ ਕੰਮ ਕਰਦਾ ਰਿਹਾ ਜੀ, ਮੇਰੇ ਘਰੇ ਪ੍ਰੋਬਲਮ ਸੀ, ਮੈਂ ਤਾਂ ਨਹੀਂ ਆਇਆ ਜੀ।
ਉਹ ਰੱਬ ਦਾ ਵਾਸਤਾ, ਚੁੱਪ ਕਰ ਯਾਰ।
ਸਰ, ਸੀਰੀਅਸਲੀ ਇਹਨਾਂ ਦੇ ਘਰ ਦੇ ਵਿੱਚ
ਪੁਸ਼ਪਿੰਦਰ ਜੀ, ਚੁੱਪ ਕਰਾਓ ਇਹਨੂੰ।
ਚੁੱਪ ਕਰ ਜਾ, ਚੁੱਪ ਕਰ ਜਾ।
ਇਹਨਾਂ ਦੇ ਘਰ ਦੇ ਵਿੱਚ ਬਹੁਤ ਪ੍ਰੋਬਲਮ ਰਹੀ ਹੈ ਸਰ।
ਮੈਮ, ਸਾਈਨ ਕਰੋ ਤੁਸੀਂ, ਸਾਈਨ ਕਰੋ ਪਲੀਜ਼, ਰਿਕੁਐਸਟ।